ਅੱਜ 1992 ਸਵੇਰੇ 9 ਵਜੇ ਅੱਜ ਦੇ ਦਿਨ ਇੱਕ ਘਟਨਾ ਘਟੀ ਸੀ, ਜੇ ਸਾਨੂੰ ਯਾਦ ਹੋਵੇ, ਬਹੁਤਾ ਦੂਰ ਨਹੀਂ ਹੈ, ਅਸੀਂ ਹੰਢਾਇਆ। 1992 ਸਵੇਰੇ 9 ਵਜੇ ਦੋ ਗੁਰਸਿੱਖਾਂ ਨੂੰ ਫਾਂਸੀ ਦੇ ਤਖਤੇ ਤੇ ਲਟਕਾਇਆ ਗਿਆ ਸੀ ਪੂਨੇ 'ਚ। ਭਾਈ ਸੁਖਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ। ਤੇ ਉਹਨਾਂ ਨੇ ਮਠਿਆਈ ਵੰਡੀ ਸੀ ਜੇਲ੍ਹ ਵਿੱਚ, ਮਠਿਆਈ ਵੰਡੀ ਸੀ। ਹਕੀਕਤ 'ਚ ਜਿਸ ਦਿਨ ਉਹਨਾਂ ਨੂੰ ਸਜ਼ਾ ਸੁਣਾਈ ਗਈ ਸੀ, ਉਸ ਦਿਨ ਉਹਨਾਂ ਨੇ ਪਾਰਟੀ ਦਾ ਅਰੇਂਜ ਕੀਤੀ ਸੀ ਤੇ ਸਜ਼ਾ ਸੁਣਾਉਣ ਵਾਲੇ ਜੱਜ ਨੂੰ ਵੀ ਕਿਹਾ ਸੀ ਕਿ ਤੁਸੀਂ ਵੀ ਆਇਓ, ਉਹਨੂੰ ਵੀ ਸੱਦਿਆ ਸੀ। ਉਹ ਵੱਖਰੀ ਗੱਲ ਆਇਆ ਕਿ ਨਹੀਂ ਆਇਆ। ਤੇ ਉਹਨਾਂ ਨੇ ਖੁਸ਼ੀ ਇਸ ਲਈ ਪੁੱਛਿਆ ਸੀ ਉਹਨਾਂ ਵੀ ਤੁਸੀਂ ਖੁਸ਼ੀ ਕਿਉਂ ਜ਼ਾਹਰ ਕਰ ਰਹੇ ਹੋ? ਜਦੋਂ ਕਟਹਿਰੇ 'ਚ ਜਾਣ ਲੱਗੇ ਨਾ ਸਜ਼ਾ ਸੁਣਨ ਲਈ, ਤੇ ਲਿਖਤ ਆਉਂਦੀ ਆ, ਜੇਲ੍ਹ ਚਿੱਠੀਆਂ ਉਹਨਾਂ ਸਿੰਘਾਂ ਦੀਆਂ ਲਿਖੀਆਂ ਹੋਈਆਂ, ਕਦੀ ਮੌਕਾ ਮਿਲੇ ਪੜ੍ਹਿਓ ਉਹਨੂੰ ਲੈ ਕੇ। ਤੇ ਰੂਲਸ ਦੇ ਅਨੁਸਾਰ ਜੱਜ ਨੇ ਜਾਂ ਉਹਨਾਂ ਨੇ ਮਤਹਿਤਾਂ ਨੇ ਕਿਹਾ ਕਿ ਤੁਸੀਂ ਜੁੱਤੀ ਪਾ ਕੇ ਕਟਹਿਰੇ 'ਚ ਨਹੀਂ ਜਾ ਸਕਦੇ, ਅੱਜ ਸਜ਼ਾ ਸੁਣਾਉਣੀ। ਤੇ ਕਈ ਵਾਰ ਇੱਦਾਂ ਹੁੰਦਾ ਵੀ ਸਜ਼ਾ ਸੁਣ ਕੇ ਕੈਦੀ ਜਾਂ ਮੁਲਜ਼ਮ ਜਿਹੜਾ ਉਹ ਜੁੱਤੀ ਲਾਹ ਕੇ ਜੱਜ ਦੇ ਮਾਰ ਦਿੰਦਾ, ਉਹ ਜਰ ਨਹੀਂ ਸਕਦਾ। ਤੇ ਇਹਨਾਂ ਗੁਰਸਿੱਖਾਂ ਨੇ ਕਿਹਾ ਸੀ ਵੀ ਅਸੀਂ ਉਹਨਾਂ ਵਿੱਚੋਂ ਨਹੀਂ ਆ ਵੀ ਜਿਹੜੇ ਗੁੱਸਾ ਕਰਾਂਗੇ, ਅਸੀਂ ਜੈਕਾਰੇ ਗਜਾਵਾਂਗੇ, ਅਸੀਂ ਖੁਸ਼ੀ ਮਨਾਵਾਂਗੇ। ਤੇ ਫਿਰ ਇਹਨਾਂ ਨੂੰ ਪੁੱਛਿਆ ਸੀ ਵੀ ਤੁਸੀਂ ਕੋਈ ਅਪੀਲ ਦਲੀਲ ਕਰਨੀ, ਤੁਹਾਨੂੰ ਸ਼ਿਕਵਾ ਹੈ? ਉਹ ਕਹਿੰਦੇ ਨਹੀਂ, ਅਸੀਂ ਜੋ ਕੰਮ ਕੀਤਾ ਸਾਨੂੰ ਉਹਦੇ ਤੇ ਮਾਣ ਹੈ ਕਿ ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਤੋਪਾਂ ਦੇ ਹੁਕਮ ਦੇ ਕੇ ਢੁਆਇਆ, ਅਸੀਂ ਉਹਨੂੰ ਸਜ਼ਾ ਦੇ ਦਿੱਤੀ। ਜਿਹਨੇ ਸਾਡਾ ਘਰ ਢਾਹਣ ਦਾ ਯਤਨ ਕੀਤਾ, ਅਸੀਂ ਉਹਨੂੰ, ਸਾਨੂੰ ਕੋਈ ਇਹਦੇ ਤੇ ਗਿਲਾ ਸ਼ਿਕਵਾ ਨਹੀਂ ਹੈ। ਹੁਣ ਇਹਨੂੰ ਕਹਿੰਦੇ ਆ ਜ਼ਿੰਦਗੀ ਅੰਦਰ ਸਵੈਮਾਨ ਕਮਾਉਣਾ, ਸੱਚ ਕਮਾਉਣਾ, ਅਣਖ ਕਮਾਉਣੀ। ਉਹ ਮਹਾਨ ਸ਼ਹੀਦ, ਉਹਨਾਂ ਨੂੰ ਅੱਜ ਅਸੀਂ ਨਮਸਕਾਰ ਕਰਦੇ ਹਾਂ ਸਾਧ ਸੰਗਤ। ਤੇ ਵਿਤਕਰੇ ਨਾਲ ਨਹੀਂ ਵੀ ਅਸੀਂ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਨੂੰ ਮੰਨਦੇ ਹਾਂ ਤੇ ਸਾਨੂੰ ਇਹ ਅਧਿਕਾਰ ਨਹੀਂ ਵੀ ਤੁਸੀਂ ਸੁੱਖਾ ਤੇ ਜਿੰਦਾ ਨੂੰ ਨਾ ਮੰਨੋ। ਕਿਉਂ ਨਾ ਮੰਨੀਏ ਬਈ? ਉਸੇ ਹੀ ਭਾਵਨਾ ਨਾਲ ਮੰਨਾਂਗੇ ਜਿਨ੍ਹਾਂ ਨੇ ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ।